ਮੈਂ ਤੇਰੀ ਲੜਕੀ ਨਹੀਂ ਲੈ ਜਾਣੀ, ਤੂੰ ਆਪਣੀ ਲੜਕੀ ਘਰ ਰੱਖ। ਜੇ ਤੂੰ ਲੜਕੀ ਮੇਰੇ ਨਾਲ ਤੋਰਨੀ ਹੈ ਤੇ ਗੁਰੂ ਨਾਲ ਜੰਗ ਕਰਨ ਲਈ ਤਿਆਰ ਹੋ ਜਾ। ਫਤਿਹ ਸ਼ਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਬਿਨਾਂ ਕਾਰਜ ਦੇ ਮਹਾਰਾਜ ਦਸਵੇਂ ਪਾਤਸ਼ਾਹ ਲਿਖਦੇ ਆ ਵੀ ਸਾਡਾ ਵੈਰੀ ਬਣ ਗਿਆ ਫਤਿਹ ਸ਼ਾਹ, ਹਾਲਾਂਕਿ ਉਹਦੇ ਨਾਲ ਤਾਂ ਸਾਡਾ ਕੋਈ ਵੈਰ ਨਹੀਂ ਸੀ। ਭੀਮ ਚੰਦ ਦੇ ਆਖੇ ਲੱਗ ਕੇ ਤੇ ਭੀਮ ਚੰਦ ਤੇ ਫਤਿਹ ਸ਼ਾਹ ਨੇ ਸਲਾਹ ਕੀਤੀ ਵੀ ਜਿਹੜੇ ਸਿੱਖ 500 ਆਏ ਨੇ ਪੌਂਟੇ ਸਾਹਿਬ ਤੋਂ, ਇਹ 500 ਦੇ 500 ਸਿੱਖ ਮਾਰ ਦਈਏ ਤੇ ਦੀਵਾਨ ਨੰਦ ਚੰਦ ਨੂੰ ਤੇ ਦਇਆ ਰਾਮ ਨੂੰ ਵੀ ਮਾਰ ਦਈਏ ਅਤੇ ਸਿੱਖਾਂ ਦੇ ਕੋਲ ਜਿੰਨਾ ਖਜ਼ਾਨਾ ਹੈ, ਘੋੜੇ, ਸ਼ਸਤਰ ਸਭ ਖੋਹ ਲਈਏ। ਉਹਨਾਂ ਨੇ ਪਹਾੜ ਦੇ ਵਿੱਚ ਜਿਹੜਾ ਹੇਮਕੁੰਟ ਸਾਹਿਬ ਨੂੰ ਰਸਤਾ ਜਾਂਦਾ ਸਾਧ ਸੰਗਤ ਜੀ ਰਿਸ਼ੀਕੇਸ਼ ਤੋਂ, ਇੱਕ ਪਾਸੇ ਥੱਲੇ ਗੰਗਾ ਵਗਦੀ ਹੈ ਤੇ ਉੱਪਰ ਉੱਚੀਆਂ ਉੱਚੀਆਂ ਚੋਟੀਆਂ ਪਹਾੜ ਦੀਆਂ, ਛੋਟਾ ਜਿਹਾ ਰਸਤਾ ਹੈ। ਉਹ ਰਸਤੇ 'ਚ ਇੱਕ ਘਾਟਾ ਆਉਂਦਾ ਜਿੱਥੇ ਕੋਈ ਰਸਤਾ ਹੋਰ ਨਹੀਂ ਹੈ। ਉੱਥੇ ਉਹਨਾਂ ਨੇ ਆਪਣੀ ਫੌਜ ਲਾ ਦਿੱਤੀ, ਸਿੱਖਾਂ ਨੂੰ ਰੋਕ ਲਿਆ ਵੀ ਸਾਰੇ ਸਿੱਖ ਮਾਰ ਮਾਰ ਕੇ ਨਦੀ 'ਚ ਰੋੜ ਦੇਣੇ ਆ ਤੇ ਘੋੜੇ ਵੀ ਖੋਹ ਲੈਣੇ ਸਿੱਖਾਂ ਦੇ, ਸ਼ਸਤਰ ਵੀ ਖੋਹ ਲੈਣੇ ਆ ਤੇ ਪੈਸਾ ਸਾਰਾ ਇਹਨਾਂ ਕੋਲੋਂ ਖੋਹ ਲੈਣਾ। ਰਾਜੇ ਫਤਿਹ ਸ਼ਾਹ ਭੀਮ ਚੰਦ ਨੇ ਜਦੋਂ ਰਸਤਾ ਰੋਕਿਆ ਵਿਖੜੇ ਘਾਟੇ ਤੇ, ਤਾਂ ਉਹ ਸਿੱਖ ਘਬਰਾ ਗਏ ਵੀ ਹੁਣ ਕੀ ਕਰੀਏ, ਕਿੱਧਰ ਜਾਈਏ। ਇੱਕ ਸਿੱਖ ਵਿੱਚੋਂ ਬਾਣੀ ਪੜ੍ਹਨ ਵਾਲਾ ਸੀ, ਉਹ ਕਹਿਣ ਲੱਗਾ ਅਰਦਾਸ ਕਰੋ, ਮਹਾਰਾਜ ਨੇ ਕਿਹਾ ਸੀ ਅਸੀਂ ਤੁਹਾਡੇ ਨਾਲ ਹੀ ਹੋਵਾਂਗੇ। ਅਰਦਾਸ ਕੀਤੀ, ਕਲਗੀਧਰ ਪਾਤਸ਼ਾਹ ਹੁਣ ਸਾਡੀ ਸਹਾਇਤਾ ਕਰੋ। ਪਰ ਜੋ ਵੀ ਅਰਦਾਸ ਕਰਕੇ ਸਿਰ ਝੁਕਾਇਆ, ਮਹਾਰਾਜ ਘੋੜੇ ਤੇ ਸਵਾਰ ਦਸਵੇਂ ਪਾਤਸ਼ਾਹ ਆਕਾਸ਼ ਮਾਰਗ ਥਾਣੀ।